Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕਵਲਜੀਤ ਕੰਬੋਜ। ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਧੁੰਦ ਦਾ ਕਹਿਰ ਜਿਹੜਾ ਦੇਖਣ ਨੂੰ ਮਿਲ ਰਿਹਾ, ਜਿਸ ਦੇ ਨਾਲ ਕਈ ਸੜਕੀ ਹਾਦਸੇ ਵੀ ਵਾਪਰ ਰਹੇ ਨੇ। ਤਾਂ ਹੁਣ ਮੌਸਮ ਵਿਭਾਗ ਨੇ ਵੀ ਅਲਰਟ ਜਾਰੀ ਕਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਇਸੇ ਤਰ੍ਹਾਂ ਜਿਹੜੀ ਠੰਡ ਹੈ ਉਹ ਵਧੇਗੀ ਅਤੇ ਧੁੰਦ ਜਿਹੜੀ ਹੈ ਕਾਫੀ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਸੋ ਤਸਵੀਰ ਤੁਹਾਨੂੰ ਪਟਿਆਲਾ ਦੀ ਦਿਖਾ ਰਹੇ ਹਾਂ। ਪਟਿਆਲਾ ਦੀ ਸੜਕਾਂ ਨੇ ਜਿੱਥੇ ਬੰਦੇ ਨੂੰ ਬੰਦਾ ਨਹੀਂ ਦੇਖ ਸਕਦਾ ਹੈਗਾ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਸੜਕ ਦੀ ਤਸਵੀਰ ਹੈ ਜਿੱਥੇ ਲੋਕ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਜ਼ਰੂਰ ਲੋਕ ਜਦੋਂ ਨਜ਼ਦੀਕ ਆਉਂਦੇ ਨੇ ਤਾਂ ਉਦੋਂ ਜ਼ਰੂਰ ਦਿਖ ਜਾਂਦੇ ਨੇ, ਲੇਕਿਨ ਦੂਜੇ ਪਾਸੇ ਦੀ ਜੇਕਰ ਗੱਲ ਕਰ ਲਈਏ ਤਾਂ ਇਹ ਸਰਨੌਰ ਨੂੰ ਜਾਣ ਵਾਲਾ ਰਸਤਾ ਹੈ, ਜਿਹੜਾ ਹਲਕਾ ਸਨੌਰ ਵੱਲ ਨੂੰ ਰਸਤਾ ਜਾਂਦਾ, ਤਾਂ ਇਹ ਕਈ ਪਿੰਡਾਂ ਨੂੰ ਲੱਗਦਾ ਹੈ। ਤਾਂ ਕਹਿ ਸਕਦੇ ਹਾਂ ਕਿ ਇਸ ਸੜਕ ਦੇ ਉੱਪਰ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਦੂਰ ਜਿਹੜੀਆਂ ਗੱਡੀਆਂ ਨੇ ਉਹ ਵੀ ਨਹੀਂ ਦਿਖਾਈ ਦੇ ਰਹੀਆਂ ਹੈਗੀਆਂ। ਧੁੰਦ ਇੰਨੀ ਕੁ ਜ਼ਿਆਦਾ ਹੈ ਕਿ ਸੜਕ ਦੇ ਉੱਪਰ ਕੋਈ ਵੀ ਇਨਸਾਨ ਜਿਹੜਾ ਦਿਖਾਈ ਨਹੀਂ ਦਿੰਦਾ ਹੈਗਾ। ਜਦੋਂ ਨਜ਼ਦੀਕ ਆਉਂਦਾ ਤਾਂ ਉਦੋਂ ਜ਼ਰੂਰ ਤੁਹਾਨੂੰ ਦੇਖਣ ਨੂੰ ਮਿਲੇਗਾ, ਲੇਕਿਨ ਤਸਵੀਰ ਜਿਹੜੀ ਹੈ ਇਹ ਪਟਿਆਲਾ ਦੀ ਹੈ। ਤਾਂ ਪਟਿਆਲਾ ਦੀ ਜੇਕਰ ਗੱਲ ਕਰ ਰਹੇ ਹਾਂ ਤਾਂ ਪਟਿਆਲਾ ਦੇ ਵਿੱਚ ਧੁੰਦ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ, ਧੁੰਦ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਤਾਂ ਕਹਿ ਸਕਦੇ ਹਾਂ ਇਸ ਦੇ ਨਾਲ ਕਾਫੀ ਸੜਕੀ ਹਾਦਸੇ ਵੀ ਵਾਪਰ ਰਹੇ ਨੇ, ਕਿਉਂਕਿ ਲੋਕ ਜਿਹੜੇ ਤੇਜ਼ ਸਪੀਡ, ਤੇਜ਼ ਰਫ਼ਤਾਰ ਦੇ ਨਾਲ ਗੱਡੀਆਂ ਚਲਾਉਂਦੇ ਨੇ ਤਾਂ ਉਹ ਜ਼ਰੂਰ ਸੜਕੀ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਤਾਂ ਇਹ ਤਸਵੀਰ ਜਿਹੜੀ ਹੈ ਪਟਿਆਲਾ ਦੀ ਦਿਖਾ ਰਿਹਾ ਕਿ ਕਿਸ ਤਰ੍ਹਾਂ ਪਟਿਆਲਾ ਦੇ ਵਿੱਚ ਧੁੰਦ ਦਾ ਕਹਿਰ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ। ਸੋ ਤਸਵੀਰ ਜਿਹੜੀ ਹੈ ਇਹ ਪਟਿਆਲਾ ਦੀ ਹੈ। ਪਟਿਆਲਾ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਧੁੰਦ ਜਿਹੜੀ ਹੈ ਪਟਿਆਲਾ ਦੇ ਵਿੱਚ ਪੈ ਰਹੀ ਹੈ। ਤਾਂ ਲੋਕ ਇੱਥੋਂ ਦੇ ਨਿਕਲਦੇ ਨੇ, ਜਿਹੜੇ ਕੰਮਾਂ ਕਾਰ ਵਾਲੇ ਲੋਕ ਨੇ ਉਹ ਜ਼ਰੂਰ ਜਦੋਂ ਘਰ ਜਾਂਦੇ ਨੇ ਤਾਂ ਉਹਨਾਂ ਨੂੰ ਅਸੀਂ ਕਹਿਣਾ ਚਾਹਾਂਗੇ ਕਿ ਜ਼ਰੂਰ ਸਾਵਧਾਨੀ ਵਰਤੋ ਅਤੇ ਧਿਆਨ ਦੇ ਨਾਲ ਘਰੇ ਜਾਓ, ਕਿਉਂਕਿ ਜੇਕਰ ਤੁਹਾਡੀ ਰਫ਼ਤਾਰ ਤੇਜ਼ ਹੋਵੇਗੀ ਤਾਂ ਜ਼ਿੰਦਗੀ ਦੀ ਰਫ਼ਤਾਰ ਜ਼ਰੂਰ ਘਟ ਸਕਦੀ ਹੈ। ਤਾਂ ਤਸਵੀਰ ਜਿਹੜੀ ਹੈ ਇਹ ਤੁਸੀਂ ਜ਼ਰੂਰ ਵੇਖ ਸਕਦੇ ਹੋ ਕਿ ਪਟਿਆਲਾ ਦੀ ਤਸਵੀਰ ਹੈ ਜਿੱਥੇ ਧੁੰਦ ਦਾ ਕਹਿਰ ਪੈ ਰਿਹਾ ਹੈ, ਧੁੰਦ ਦਾ ਸਾਹਮਣਾ ਕਰਕੇ ਲੋਕ ਘਰਾਂ ਵੱਲ ਨੂੰ ਜਾ ਰਹੇ ਨੇ। ਸੋ ਇਸ ਪਾਸੇ ਤੁਸੀਂ ਦੇਖੋਗੇ ਤਸਵੀਰ ਕਿ ਇਸ ਪਾਸੇ ਜਿਹੜਾ ਇਹ ਫੜੀ ਲੱਗੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਮਜ਼ਦੂਰ ਜਿਹੜੇ ਨੇ ਕੰਮ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਕਿੰਨੀ ਕੁ ਠੰਡ ਪੈ ਰਹੀ ਹੈ, ਧੁੰਦ?
बहुत ठंड पड़ रही सर जी, बहुत ठंड बड़ी पड़ रही है, धुंध भी पड़ रही है, इस करके जल्दी ਛੇਤੀ जा रहे हैं, क्या नाम, सामान भर के। ना तो 9 बजे 10 बजे तक लगाते थे हम अपनी दुकान।
अच्छा,
हाँ, इसके ठंड के वजह से जा रहे हैं तो ਛੇਤੀ जा रहे हैं इस करके।
जैसे बोलते हैं कि ठंड में मूंगफली, गच्चक वगैरह बिकती है, मतलब अभी ठंड जो पड़ रही है, मतलब उससे कोई नुकसान वगैरह भी हो रहा है?
अब देखिए नुकसान क्या है, धुंध में बंदा आएगा थोड़ी, कोई बंदे नहीं आ रहे धुंध में, घर से निकलते नहीं बंदे खाने पीने को टाइम।
हाँ,
जब धुंध घट होगी तभी तो आएगा बंदा। ये बताओ, धुंध घट होगी अभी आएगा, जब धुंध घट नहीं हो रही तो कैसे आएगा बंदा, ये बताओ।
नुकसान कितना है?
नुकसान जैसे 20% है 100 में, जहाँ पे 100% काम चलता था हमारा, आज 20% चल, वो करना मैं 80% चल जाए।
कितने दिनों से पड़नी शुरू हुई है जो ये धुंध है, कितने दिनों से शुरुआत हुई है?
आज 3 दिन हो गए इसे।
3 दिन।
हाँ,
आप कितने समय से यहाँ पर लगा रहे हैं?
मुझे हो गए लगभग दीपावली से एक हफ्ते पहले से लगा रहा हूँ।
एक हफ्ते पहले से।
हाँ,
मतलब एक हफ्ते पहले का क्या माहौल था यहाँ पर?
नहीं तो उस समय सही था, इस समय धुंध आई हुई है, 3 दिन हो गए, एकदम से बढ़ी, 3 दिन हो गए।
ਮਤਲਬ ਇੱਕਦਮ ਸੇ ਬੜੀ ਹੈ। ਤੇ ਬਿਲਕੁਲ ਕਹਿ ਸਕਦੇ ਹਾਂ ਜਿਸ ਤਰ੍ਹਾਂ ਮੌਸਮ ਵਿਭਾਗ ਨੇ ਪਹਿਲਾਂ ਹੀ ਕਹਿ ਦਿੱਤਾ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਲਗਾਤਾਰ ਵਧੇਗੀ ਅਤੇ ਪੰਜਾਬ ਦੇ ਵਿੱਚ ਜਿਹੜਾ ਕਹਿ ਸਕਦੇ ਹਾਂ ਠੰਡ ਜਿਹੜੀ ਆ ਉਹ ਲਗਾਤਾਰ ਪਵੇਗੀ। ਹੁਣ ਤਾਂ ਹੁਣ ਸ਼ੁਰੂਆਤ ਹੋ ਚੁੱਕੀ ਹੈ ਠੰਡ ਦੀ, ਤਾਂ ਦਿਨ ਦੀ ਜੇਕਰ ਗੱਲ ਕਰ ਲਈਏ, ਚਾਹੇ ਰਾਤ ਦੀ ਗੱਲ ਕਰ ਲਈਏ, ਚਾਹੇ ਦੁਪਹਿਰ ਦੀ ਗੱਲ ਕਰ ਲਈਏ, ਤਾਂ ਲਗਾਤਾਰ ਕੱਲ੍ਹ ਤੋਂ ਹੀ ਪਟਿਆਲਾ ਦੇ ਵਿੱਚ ਇਸ ਤਰ੍ਹਾਂ ਦੀ ਤਸਵੀਰ ਬਣੀ ਹੋਈ ਹੈ ਕਿ ਧੁੰਦ ਜਿਹੜੀ ਹੈ ਲਗਾਤਾਰ ਪੈ ਰਹੀ ਹੈ, ਜਿੱਥੇ ਲੋਕ ਗੱਡੀਆਂ ਦੇ ਡਿੱਪਰ ਚਲਾ ਕੇ ਜਿਹੜਾ ਨਿਕਲਦੇ ਨੇ ਕਿ ਤਾਂ ਜੋ ਸੜਕੀ ਹਾਦਸਾ ਨਾ ਹੋ ਸਕੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਪਟਿਆਲਾ ਦੀਆਂ ਨੇ, ਜਿੱਥੇ ਲੋਕ ਕੰਮਾਂ ਕਾਰਾਂ ਤੋਂ ਵਾਪਸ ਵੀ ਆਉਂਦੇ ਨੇ ਤਾਂ ਕਈ ਲੋਕ ਕੰਮਾਂ ਕਾਰਾਂ ਤੇ ਜਾਂਦੇ ਵੀ ਨੇ। ਤਾਂ ਤਸਵੀਰ ਜਿਹੜੀ ਪਟਿਆਲੇ ਦੀ ਦਿਖਾ ਰਿਹਾ ਤੁਹਾਨੂੰ ਕਿ ਕਿਸ ਤਰ੍ਹਾਂ ਧੁੰਦ ਲਗਾਤਾਰ ਪੈ ਰਹੀ ਹੈ। ਇੱਥੇ ਧੁੰਦ ਦਾ ਕਹਿ ਸਕਦੇ ਹਾਂ ਕਹਿਰ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਤੇ ਅੱਜ ਇਹ ਠੰਡ ਦੇ ਕਰਕੇ ਜਿਹੜਾ ਧੁੰਦ ਦੇ ਕਰਕੇ ਜਿਹੜਾ ਸੜਕੀ ਹਾਦਸਾ ਵੀ ਵਾਪਰਿਆ, ਜਿੱਥੇ ਇੱਕ ਟਰੈਕਟਰ ਟਰਾਲੀ ਦੇ ਉੱਪਰ ਸਵਾਰ ਹੋ ਕੇ ਜਾ ਰਹੇ ਸੰਗਰੂਰ ਦੇ ਇੱਕ ਪਰਿਵਾਰ ਦੇ ਉੱਪਰ ਟੈਂਕਰ ਵੀ ਡਿੱਗਿਆ ਇਸ ਧੁੰਦ ਦੇ ਕਾਰਨ। ਤਾਂ ਕਹਿ ਸਕਦੇ ਹਾਂ ਕਿ ਹਾਲਾਂਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਇਹ ਤਸਵੀਰ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਇਸੀ ਤਸਵੀਰ ਤੋਂ ਅਸੀਂ ਕਹਿਣਾ ਚਾਹਾਂਗੇ ਲੋਕਾਂ ਨੂੰ ਕਿ ਜ਼ਰੂਰ ਸਾਵਧਾਨੀ ਵਰਤੋ ਅਤੇ ਆਪਣੀ ਸਿਹਤ ਦਾ ਧਿਆਨ ਰੱਖ ਕੇ ਜਿਹੜਾ ਘਰ ਤੋਂ ਨਿਕਲੋ ਅਤੇ ਘਰ ਵਾਪਿਸ ਜਾਓ। ਤਾਂ ਇਹ ਤਸਵੀਰ ਜਿਹੜੀ ਹੈ ਪਟਿਆਲਾ ਦੀ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਦੂਰੋਂ ਦੀ ਕੋਈ ਆਉਂਦਾ ਤਾਂ ਕੋਈ ਵੀ ਦਿਖਾਈ ਨਹੀਂ ਦਿੰਦਾ ਹੈਗਾ ਇਸ ਧੁੰਦ ਦੇ ਵਿੱਚ, ਕਿਉਂਕਿ ਧੁੰਦ ਇੰਨੀ ਜ਼ਿਆਦਾ ਹੈ ਕਿ ਲੋਕ ਦਿਖਣਾ ਮੁਸ਼ਕਿਲ ਹੋ ਚੁੱਕੇ ਨੇ ਇਸ ਥਾਂ ਦੇ ਉੱਪਰ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਕਹਿ ਸਕਦੇ ਹਾਂ ਕਿ ਇੱਕ ਅਹਿਮ ਤਸਵੀਰਾਂ ਨੇ, ਕਿਉਂਕਿ ਹੁਣ ਧੁੰਦ ਦੀ ਸ਼ੁਰੂਆਤ ਜਿਹੜੀ ਹੈ ਪੰਜਾਬ ਦੇ ਵਿੱਚ ਹੋਈ ਹੈ। ਧੁੰਦ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਇਹ ਪੈ ਰਹੀ ਹੈ, ਧੁੰਦ ਦੇ ਕਰਕੇ ਜਿਹੜਾ ਕਈ ਸੜਕੀ ਹਾਦਸੇ ਵੀ ਹੋ ਰਹੇ ਨੇ। ਸੋ ਲੋਕਾਂ ਨਾਲ ਵੀ ਜਾਣਦੇ ਆ ਕਿੰਨੀ ਕੁ ਠੰਡ ਜਿਹੜੀ ਹੋਈ ਆ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸ਼ੁਰੂਆਤ ਹੋਈ ਆ ਹੁਣ।
ਠੰਡ ਤਾਂ ਹੋਈ ਹੈ ਭਾਈ, ਹਾਂ, ਠੰਡ ਤਾਂ ਬਹੁਤ ਹੋ ਗਈ, ਧੁੰਦ ਵੀ ਬਹੁਤ ਪੈ ਰਹੀ ਹੈ ਅੱਜ ਤਾਂ। ਧੁੰਦ ਉਸ ਦਿਖ ਨਹੀਂ ਰਿਹਾ ਕੁਛ, ਜਾਂਦੇ ਆ ਉਹਦੇ ਰਸਤੇ 'ਚ ਦਿਖਦਾ ਹੀ ਕੁਛ, ਦਿਖਦਾ ਹੀ ਕੁਛ ਨਹੀਂ।
ਤੁਸੀਂ ਆਏ ਹੋ ਜਿਸ ਤਰ੍ਹਾਂ ਪਿੱਛੇ ਤੋਂ ਆਏ ਹੋ ਨਾ, ਕਿੰਨੀ ਕੁ ਧੁੰਦ ਹੈ ਪਿੱਛੇ ਵੀ?
ਬਹੁਤ ਧੁੰਦ ਹੈ, ਬਹੁਤ ਧੁੰਦ ਹੈ, ਬੜੀ ਮੁਸ਼ਕਲ ਨਾਲ ਦਿਖਦਾ ਹੀ ਕੋਈ ਨਹੀਂ ਸ਼ੀਸ਼ੇ ਦੇ ਵਿੱਚੋਂ।
ਹਾਂ,
ਇਹਦਾ ਇੱਕ ਨਕਸ਼ਾ ਲੈ ਕੇ ਜਾਣਾ ਪੈਂਦਾ, ਤੁਰ ਕੇ ਆਉਣਾ ਪੈਂਦਾ ਹੈਗਾ, ਹੋਰ ਹੈ ਕੁਛ ਨਹੀਂ ਹੈਗਾ।
ਇਹ ਕਦੋਂ ਤੋਂ ਸ਼ੁਰੂ ਹੋਈ ਹੈ? ਮਤਲਬ ਕਿ ਇਹ ਪਹਿਲਾਂ ਤੋਂ ਵੀ ਪੈ ਰਹੀ ਹੈ ਜਾਂ ਹੁਣ ਹੀ ਸ਼ੁਰੂਆਤ ਹੋਈ ਹੈ?
ਹੋ ਗਏ 4-5 ਦਿਨ ਹੋ ਗਏ ਇਹਨੂੰ ਪੈਂਦੀ ਨੂੰ ਧੁੰਦ ਨੂੰ। ਧੁੰਦ ਤਾਂ ਪੈ ਰਹੀ ਹੈ।
ਨੁਕਸਾਨ ਕਿੰਨਾ ਕੁ ਆਉਂਦਾ ਜਿਸ ਤਰ੍ਹਾਂ ਸਵਾਰੀਆਂ ਤੁਸੀਂ ਲੈ ਕੇ ਜਾਣੀਆਂ ਨਾ ਇਸ ਰਿਸ਼ਕੇ ਦੇ ਉੱਪਰ ਹਨਾ, ਕਿੰਨਾ ਕੁ ਨੁਕਸਾਨ ਹੁੰਦਾ ਹੈ?
ਰਿਸਕ ਵਾਲਾ ਕੰਮ ਹੈ, ਰਿਸਕ ਵਾਲਾ ਕੰਮ ਹੈ, ਰਿਸਕ ਵਾਲਾ ਕੰਮ ਹੈ। ਜਦੋਂ ਸਵਾਰੀ ਲੈ ਕੇ ਜਾਵਾਂਗੇ ਰਿਸਕ ਲੈਣਾ ਪੈਂਦਾ ਕਿ ਧੁੰਦ ਪੈ ਰਹੀ ਹੈ ਨਾ, ਦਿਖਦਾ ਕੁਛ ਨਹੀਂ ਅੱਗੇ, ਰਿਸਕ ਵਾਲਾ ਕੰਮ ਹੋ ਜਾਂਦਾ।
ਹਾਂ
ਅੱਜ ਤਾਂ ਵੈਸੇ ਤਾਂ ਪਹਿਲੇ ਠੰਡ ਤੋਂ ਪਹਿਲਾਂ ਪਹੁੰਚ ਜਾਂਦੇ ਤਾਂ ਲੇਟ ਹੋ ਜਾਂਦੇ ਨਾ, ਇਸ ਕਰਕੇ।
ਹਾਂ, ਸਾਵਧਾਨੀ ਕਿਸ ਤਰ੍ਹਾਂ ਵਰਤ ਰਹੇ ਹੋ ਤੁਸੀਂ ਫਿਰ?
ਸਾਵਧਾਨੀ ਤਾਂ ਵਰਤ ਰਹੇ ਭਾਈ, ਸਾਵਧਾਨੀ ਤਾਂ ਵਰਤ, ਤਾਂ ਹੀ ਤਾਂ ਘਰ ਤੋਂ 36 ਫੋਨ ਆ ਗਏ ਘਰ ਤੋਂ ਵੀ ਜਲਦੀ ਆਇਓ, ਜਲਦੀ ਆ, ਧੁੰਦ ਪੈ ਰਹੀ ਹੈ, ਧੁੰਦ ਪੈ ਰਹੀ ਹੈ।
ਹਾਂ,
ਹਾਂ, ਇਸ ਕਰਕੇ ਹੁਣ ਜਾ ਰਹੇ ਘਰੇ ਜਾ ਰਹੇ ਹਾਂ।
ਅੱਛਾ। ਤੇ ਬਿਲਕੁਲ ਇਹ ਤਸਵੀਰ ਦੇਖੋਗੇ ਕਿ ਇਸ ਪਾਸੇ ਤੋਂ ਇਹ ਭਾਈ ਸਾਹਿਬ ਆਏ ਨੇ ਤਾਂ ਇਸ ਪਾਸੇ ਜਿਹੜੀ ਧੁੰਦ ਕਾਫੀ ਦੇਖਣ ਨੂੰ ਮਿਲ ਰਹੀ ਹੈ ਤੇ ਇਸੇ ਪਾਸੇ ਤੋਂ ਇਹ ਧੁੰਦ ਦਾ ਸਾਹਮਣਾ ਕਰਕੇ ਜਿਹੜਾ ਘਰ ਵੱਲ ਨੂੰ ਜਾ ਰਹੇ ਨੇ, ਕਹਿ ਰਹੇ ਨੇ ਕਿ ਘਰੋਂ ਜ਼ਰੂਰ ਫੋਨ ਆ ਰਹੇ ਨੇ ਕਿ ਘਰ ਆ ਜਾ ਵਾਪਿਸ, ਕਿਉਂਕਿ ਠੰਡ ਜਿਹੜੀ ਹੈ ਸ਼ੁਰੂਆਤ ਹੋ ਚੁੱਕੀ ਹੈ ਠੰਡ ਦੀ। ਤਾਂ ਇਹ ਤਸਵੀਰ ਜਿਹੜੀ ਹੈ ਪਟਿਆਲਾ ਦੀ ਤਸਵੀਰ ਹੈ, ਜਿੱਥੇ ਲੋਕ ਹੁਣ ਘਰਾਂ ਵੱਲ ਨੂੰ ਵੀ ਜਾ ਰਹੇ ਨੇ। ਕਈ ਲੋਕ ਜਿਹੜੇ ਰਾਤ ਦਾ ਕੰਮ ਕਰਦੇ ਨੇ ਤਾਂ ਉਹ ਰਾਤਾਂ ਤੋਂ ਜਿਹੜਾ ਘਰਾਂ ਤੋਂ ਨਿਕਲ ਕੇ ਜਿਹੜਾ ਕੰਮ ਤੇ ਜਾ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਹੈ ਦੇਖ ਸਕਦੇ ਹੋ ਕਿ ਪਟਿਆਲਾ ਦੀ ਤਸਵੀਰ ਹੈ, ਜਿੱਥੇ ਕਹਿ ਸਕਦੇ ਹਾਂ ਕਿ ਵੱਖ-ਵੱਖ ਥਾਵਾਂ ਦੇ ਰਹਿਣ ਵਾਲੇ ਲੋਕ ਜਿਹੜਾ ਘਰਾਂ ਵੱਲ ਨੂੰ ਪਰਤ ਰਹੇ ਨੇ ਕੰਮ ਤੋਂ। ਤਾਂ ਇਹ ਤਸਵੀਰ ਜਿਹੜੀ ਦੇਖ ਰਹੇ ਹੋ ਕਿ ਹਜੇ ਰਾਤ ਦੀ ਸ਼ੁਰੂਆਤ ਹੋਈ ਹੈ, ਲੇਕਿਨ ਹਜੇ ਰਾਤ ਬਾਕੀ ਹੈ। ਤਾਂ ਕਹਿ ਸਕਦੇ ਹਾਂ ਕਿ ਜਦੋਂ ਤਕਰੀਬਨ ਹਜੇ 8:15 ਵਜੇ ਦਾ ਸਮਾਂ ਹੋਇਆ, ਲੇਕਿਨ 8:15 ਵਜੇ ਦੇ ਸਮੇਂ ਦੇ ਵਿੱਚ ਤੁਸੀਂ ਧੁੰਦ ਦੇਖ ਸਕਦੇ ਹੋ ਕਿ ਕਿੰਨੀ ਕੁ ਵੱਡੀ ਮਾਤਰਾ ਦੇ ਵਿੱਚ ਧੁੰਦ ਪੈ ਰਹੀ ਹੈ। ਤਾਂ ਜਦੋਂ 10-11 ਵਜਣੇ ਨੇ ਤਾਂ ਉਸ ਵੇਲੇ ਜਿਹੜਾ ਇੱਥੇ ਕੁਝ ਵੀ ਨਹੀਂ ਦਿਖਾਈ ਦਿੰਦਾ, ਕਿਉਂਕਿ ਇਸ ਸਮੇਂ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੁਝ ਨਹੀਂ ਦਿਖਾਈ ਦੇ ਰਿਹਾ ਹੈਗਾ, ਲੋਕ ਨਹੀਂ ਦਿਖਾਈ ਦੇ ਰਹੇ। ਜ਼ਰੂਰ ਨਜ਼ਦੀਕ ਆਉਂਦੇ ਨੇ ਤਾਂ ਲੋਕ ਦਿਖਾਈ ਦਿੰਦੇ ਨੇ, ਲੇਕਿਨ ਜਦੋਂ 10-11 ਵਜੇ ਦਾ ਸਮਾਂ ਹੋ ਜਾਏਗਾ ਤਾਂ ਉਸ ਸਮੇਂ 10-11 ਵਜੇ ਦੇ ਸਮੇਂ ਦੇ ਵਿੱਚ ਇੱਕ ਵੀ ਲੋਕ ਜਿਹੜਾ ਇੱਥੇ ਦਿਖਾਈ ਨਹੀਂ ਦੇਣਗੇ, ਭਾਵੇਂ ਉਹ ਨਜ਼ਦੀਕ ਜ਼ਰੂਰ ਆ ਜਾਣ, ਕਿਉਂਕਿ ਧੁੰਦ ਜਿਹੜੀ ਇੰਨੀ ਕੁ ਹੋ ਜਾਂਦੀ ਹੈ ਕਿ ਜਿਸ ਦੇ ਨਾਲ ਕਾਫੀ ਸੜਕੀ ਹਾਦਸੇ ਵਾਪਰਦੇ ਨੇ। ਤਾਂ ਇਹ ਤਸਵੀਰਾਂ ਜ਼ਰੂਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੀ ਤਸਵੀਰ ਹੈ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਹੁਣ ਪੰਜਾਬ ਦੇ ਮੌਸਮ ਵਿਭਾਗ ਦੀ ਟੀਮ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਧੁੰਦ ਦਾ ਕਹਿਰ ਜਿਹੜਾ ਦੇਖਣ ਨੂੰ ਮਿਲੇਗਾ, ਧੁੰਦ ਵੱਡੀ ਮਾਤਰਾ ਦੇ ਵਿੱਚ ਪਵੇਗੀ ਤੇ ਲੋਕਾਂ ਨੂੰ ਸਾਵਧਾਨੀ ਵਰਤਣ ਦੇ ਲਈ ਵੀ ਕਿਹਾ ਗਿਆ। ਤਾਂ ਕਹਿ ਸਕਦੇ ਹਾਂ, ਅਸੀਂ ਵੀ ਕਵਾਂਗੇ ਆਪਣੀ ਟੀਮ ਦੇ, ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਜ਼ਰੂਰ ਤੁਸੀਂ ਸਾਵਧਾਨੀ ਵਰਤੋ, ਜ਼ਰੂਰ ਤੁਸੀਂ ਜਿਹੜਾ ਗੱਡੀਆਂ ਹੌਲੀ ਚਲਾਓ, ਕਿਉਂਕਿ ਸੜਕੀ ਹਾਦਸੇ ਬੜੇ ਵੱਡੀ ਮਾਤਰਾ ਦੇ ਵਿੱਚ ਵਾਪਰ ਰਹੇ ਨੇ। ਸੋ ਇਹ ਤਸਵੀਰਾਂ ਜਿਹੜੀਆਂ ਨੇ ਪਟਿਆਲਾ ਦੀ ਤਸਵੀਰਾਂ ਨੇ, ਜਿੱਥੇ ਲੋਕ ਘਰਾਂ ਵੱਲ ਨੂੰ ਪਰਤ ਰਹੇ ਨੇ, ਕੰਮਾਂ ਤੋਂ ਛੁੱਟੀ ਹੋਈ ਹੈ ਤਾਂ ਹੁਣ ਘਰ ਵੱਲ ਨੂੰ ਜਾ ਰਹੇ ਨੇ। ਤਾਂ ਇਹ ਕਹਿ ਸਕਦੇ ਹਾਂ ਕਿ ਪਟਿਆਲਾ ਦੀ ਤਸਵੀਰ ਹੈ ਜਿੱਥੇ ਤੁਹਾਨੂੰ ਦਿਖਾਇਆ ਹੈ ਕਿ ਕਿਸ ਤਰ੍ਹਾਂ ਜਿਹੜੀ ਸੜਕਾਂ ਦੇ ਉੱਪਰ ਧੁੰਦ ਪੈ ਰਹੀ ਹੈ, ਜਿੱਥੇ ਲੋਕ ਜਿਹੜੇ ਨਹੀਂ ਦਿਖਾਈ ਦੇ ਰਹੇ, ਕਿਉਂਕਿ ਧੁੰਦ ਇੰਨੀ ਕੁ ਜ਼ਿਆਦਾ ਹੈ ਕਿ ਲੋਕ ਦੇਖਣੇ ਮੁਸ਼ਕਿਲ ਹੋਏ ਪਏ ਨੇ। ਤੇ ਲੋਕ ਜਿਹੜੇ ਘਰਾਂ ਨੂੰ ਜਾ ਰਹੇ ਨੇ ਤਾਂ ਉਹਨਾਂ ਨੂੰ ਘਰਾਂ ਦਾ ਜ਼ਰੂਰ ਫੋਨ ਆਉਂਦਾ ਹੈ ਕਿ ਤੁਸੀਂ ਘਰ ਆ ਜਾਓ, ਕਿਉਂਕਿ ਹੁਣ ਠੰਡ ਜਿਹੜੀ ਹੈ ਕਾਫੀ ਪੈਣ ਲੱਗ ਗਈ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਜਿਸ ਕਰਕੇ ਸੜਕੀ ਹਾਦਸੇ ਵੀ ਵਾਪਰ ਰਹੇ ਨੇ। ਸੋ ਇੱਕ ਵਾਰੀ ਅਸੀਂ ਫਿਰ ਤੋਂ ਕਹਿਣਾ ਚਾਹਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਤੁਸੀਂ ਜ਼ਰੂਰ ਇੱਕ ਵਾਰੀ ਆਪਣਾ ਧਿਆਨ ਰੱਖੋ, ਜ਼ਰੂਰ ਧਿਆਨ ਰੱਖ ਕੇ ਆਪਣੇ ਵਾਹਨ ਚਲਾਓ ਅਤੇ ਘਰਾਂ ਵੱਲ ਨੂੰ ਜਾਓ। ਕੈਮਰਾ ਪਰਸਨ ਮਨੋਜ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।